ਸਾਡੇ ਲੋਕ ਅੱਜ ਕੱਲ੍ਹ ਕਾਫੀ ਜ਼ਿਆਦਾ ਫਾਸਟ ਫੂਡ ਖਾਂਦੇ ਨੇ, ਪਰ ਬਿਨਾਂ ਸੋਚੇ ਸਮਝੇ ਜਿਹੜਾ ਫਾਸਟ ਫੂਡ ਜਿਹੜਾ ਖਾਧਾ ਜਾਂਦਾ ਹੈਗਾ, ਉਹ ਸਿਹਤ ਲਈ ਹਾਨੀਕਾਰਕ ਵੀ ਹੋ ਸਕਦਾ। ਅਜਿਹੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸੁਨਾਮ ਸ਼ਹਿਰ ਦੀਆਂ, ਸ਼ਹੀਦ ਊਧਮ ਸਿੰਘ ਵਾਲਾ ਜਿਸ ਨੂੰ ਕਿਹਾ ਜਾਂਦਾ ਹੈਗਾ, ਉਸ ਸ਼ਹਿਰ ਦੀਆਂ ਇਹ ਤਸਵੀਰਾਂ ਨੇ, ਜਿੱਥੇ ਕਿ ਸਾਹਮਣੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋਗੇ ਦੋ ਬਿਹਾਰ ਦੇ ਨੌਜਵਾਨ ਜਿਹੜੇ ਇੱਥੇ ਫਾਸਟ ਫੂਡ ਦਾ ਕੰਮ ਕਰਦੇ ਨੇ ਸੁਨਾਮ ਦੇ ਵਿੱਚ। ਸੋ ਕਿਸ ਤਰ੍ਹਾਂ ਕਿਸ ਤਰੀਕੇ ਦੇ ਨਾਲ ਜਿਹੜੇ ਸਮੋਸੇ ਬਣਾਏ ਜਾ ਰਹੇ ਨੇ, ਫਰਿੱਜ ਦੇ ਉੱਪਰ ਜਿਹੜਾ ਮਣਾ ਮੂੰਹੀ ਧੂੜ ਜਮੀ ਹੋਈ ਆ, ਉਸੇ ਧੂੜ ਦੇ ਵਿੱਚ ਮਿਕਸ ਕਰਕੇ ਜਿਹੜੇ ਕਿਸ ਤਰੀਕੇ ਨਾਲ ਸਫਾਈ ਤੁਸੀਂ ਆਪ ਦੇਖ ਸਕਦੇ ਹੋ ਸਮੋਸੇ ਬਣਾਏ ਜਾ ਰਹੇ ਨੇ। ਬੜੇ ਪੱਧਰ ਦੇ ਉੱਪਰ ਜਿਹੜਾ ਦੁਕਾਨ ਚੱਲਦੀ ਹੈ ਇਹਨਾਂ ਦੀ, ਬੜੇ ਪੱਧਰ ਦੇ ਉੱਪਰ ਲੋਕ ਸਮੋਸੇ ਲੈ ਕੇ ਜਾਂਦੇ ਨੇ ਇੱਥੋਂ, ਲੋਕ ਹੋਰ ਵੀ ਫਾਸਟ ਫੂਡ ਦਾ ਸਮਾਨ ਖਾ ਕੇ ਜਾਂਦੇ ਨੇ। ਪਰ ਸਫਾਈ ਤੁਸੀਂ ਦੇਖ ਲਓ ਕਿਹੋ ਜਿਹੀ ਸਫਾਈ ਜਿਹੜੀ ਇਹਨਾਂ ਨੇ ਰੱਖੀ ਹੋਈ ਹੈ। ਉੱਪਰ ਹੀ ਆਪ ਬੈਠਾ ਹੈਗਾ, ਉੱਪਰ ਹੀ ਸਮੋਸੇ ਵੇਲੀ ਜਾਂਦਾ ਬੰਦਾ ਫਰਿੱਜ ਦੇ ਉੱਪਰ। ਦੋ ਤਿੰਨ ਵਾਰੀ ਬੇਲਣਾ ਥੱਲੇ ਮਿੱਟੀ ਰੇਤੇ ਦੇ ਵਿੱਚ ਡਿੱਗਿਆ, ਉੱਪਰ ਹੀ ਮੱਖੀਆਂ ਫਿਰੀ ਜਾਂਦੀਆਂ ਨੇ। ਨਾ ਹੀ ਉਹ ਬੇਲਣਾ ਸਾਫ਼ ਕੀਤਾ, ਉਹਨੂੰ ਚੱਕ ਕੇ ਐਂ ਇਹਦੇ ਉੱਪਰ ਲਾ ਦਿੱਤਾ ਗਿਆ ਉਸੇ ਤਰੀਕੇ ਨਾਲ। ਹੁਣ ਇਹਦੇ ਵਿੱਚ ਸਾਡੇ ਲੋਕਾਂ ਦਾ ਵੀ ਜਿਹੜਾ ਕਸੂਰ ਹੈ ਕਿ ਲੋਕ ਆਪਣੇ ਪੰਜਾਬੀਆਂ ਤੋਂ ਲਵੇ ਦੁਕਾਨਾਂ ਹੋਣ ਦੀ ਬਜਾਏ, ਪੰਜਾਬੀਆਂ ਤੋਂ ਸਮਾਨ ਖਰੀਦਣ ਦੀ ਬਜਾਏ ਅਜਿਹੀ ਦੁਕਾਨ ਦੇ ਉੱਪਰ ਭੀੜ ਜਿਹੜੀ ਉਹ ਵੱਧ ਲੱਗਦੀ ਹੈ। ਮੂੰਹ ਦੇ ਵਿੱਚ ਜਰਦਾ ਜਿਹੜਾ ਇਹਨਾਂ ਦੇ ਪਾਇਆ ਹੋਇਆ ਅਤੇ ਉੱਤੋਂ ਸਮੋਸੇ ਬਣਾ ਰਹੇ ਨੇ। ਦੇਖੋ ਤੁਸੀਂ ਤਸਵੀਰਾਂ ਤੇ ਹੁਣ ਤੁਸੀਂ ਆਪ ਹਿਸਾਬ ਲਾ ਲਓ ਵੀ ਜਰਦੇ ਨਾਲ ਨਾਲ ਤਾਂ ਇਹ ਬੋਲੀ ਜਾਂਦੇ ਨੇ, ਉਹ ਮੂੰਹ ਦੇ ਵਿੱਚੋਂ ਨਿਕਲ ਕੇ ਜਿਹੜਾ ਉੱਪਰ ਸਮੋਸਿਆਂ ਦੇ ਵਿੱਚ ਡਿੱਗਦਾ ਹੋਣਾ, ਤੇ ਜਿਹਨੂੰ ਬੇਸਮਝੀ ਤੇ ਬੇਸੋਚੀ ਦੇ ਨਾਲ ਲੋਕ ਖਾਂਦੇ ਨੇ। ਦੂਜੀ ਵੱਡੀ ਗੱਲ, ਇੱਥੇ ਨਾ ਤਾਂ ਜਿਹੜਾ ਸ਼ਹਿਰ ਹੈਗਾ ਇਹਦੇ ਵਿੱਚ ਕੋਈ ਫੂਡ ਸਪਲਾਈ ਦੇ ਜਿਹੜੇ ਅਫਸਰ ਹੁੰਦੇ ਨੇ, ਫੂਡ ਡਿਪਾਰਟਮੈਂਟ ਨਾਲ ਸੰਬੰਧਿਤ ਅਫਸਰ ਹੁੰਦੇ ਨੇ, ਕੋਈ ਨਜ਼ਰ ਨਹੀਂ ਆਉਂਦਾ ਜਿਹੜਾ ਅਜਿਹੀਆਂ ਦੁਕਾਨਾਂ ਦੇ ਉੱਪਰ ਛਾਪੇਮਾਰੀ ਮਾਰੇ ਅਤੇ ਅਜਿਹੀਆਂ ਦੁਕਾਨਾਂ ਨੂੰ ਦੇਖੇ ਕਿ ਆਖਿਰਕਾਰ ਚੱਲ ਕੀ ਰਿਹਾ ਸ਼ਹਿਰ ਦੇ ਵਿੱਚ, ਇੱਕ ਦੁਕਾਨਾਂ ਵਾਲੇ ਕਿਹੋ ਜਿਹਾ ਜਿਹੜਾ ਦੁਕਾਨਾਂ ਦੇ ਵਿੱਚ ਲੋਕਾਂ ਨੂੰ ਕੀ ਕੁਛ ਖਵਾ ਰਹੇ ਨੇ। ਤੁਸੀਂ ਤਸਵੀਰਾਂ ਜਿਹੜੀਆਂ ਦੇਖ ਸਕਦੇ ਹੋਗੇ। ਸੋ ਉਮੀਦ ਕਰਦੇ ਹਾਂ ਵੀ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਹੋਰ ਲੋਕਾਂ ਤੱਕ ਪਹੁੰਚਾਓਗੇ, ਤਾਂ ਜੋ ਲੋਕ ਜਾਗਰੂਕ ਹੋ ਸਕਣ ਅਤੇ ਲੋਕ ਸੁਚੇਤ ਰਹਿਣ ਕਿ ਕਿਹੋ ਜਿਹੀਆਂ ਚੀਜ਼ਾਂ ਉਹਨਾਂ ਨੂੰ ਖਾਣੀਆਂ ਚਾਹੀਦੀਆਂ ਨੇ, ਕਿ ਕਿਹੋ ਜਿਹੀਆਂ ਨਹੀਂ ਖਾਣੀਆਂ ਚਾਹੀਦੀਆਂ।